ਖਾਬਾਂ ਦੇ ਦੇਸ ਅਨੋਖੇ, ਉੱਚੀਆਂ ਦਹਲੀਜ਼ਾਂ ਨੇ।
ਤੁਸੀਂ ਕਦੇ ਅਪਰੋਚ ਕੀਤੀ ਕਿਸੇ ਕਲਾਕਾਰ ਤੱਕ ਜਦੋਂ ਤੁਸੀਂ ਆਪ ਨਹੀਂ ਸੀ ਗਾਉਂਦੇ, ਉਦੋਂ ਲੱਗਿਆ ਹੋਵੇ ਵੀ ਮੈਂ ਇਹਦੇ ਕੋਲੇ ਵੀ ਜਾਂਦਾ ਰਿਹਾ, ਇਹਦੇ ਕੋਲੇ ਵੀ ਜਾਂਦਾ
ਹਾਂ, ਮੈਂ ਕਿਸੇ ਕਲਾਕਾਰ ਕੋਲ ਨਹੀਂ ਜਾਣਾ ਆਪਦਾ ਗੀਤ ਲੈ ਕੇ, ਜਿਹਨੂੰ ਜ਼ਰੂਰਤ ਹੋਊਗੀ ਉਹ ਲੈ ਲਊਗਾ।
ਜੀ? ਹੂੰ
ਜਦੋਂ ਕਿਸੇ ਚੀਜ਼ ਦੀ ਮੰਗ ਵੱਧ ਜਾਂਦੀ ਹੈ ਤੇ ਉਹਦੀ ਸਪਲਾਈ ਆਪ ਮੁਹਾਰੇ ਘਟ ਜਾਂਦੀ ਹੈ।
ਹੂੰ ਜੀ।
ਮੈਂ ਆਪਦੇ ਮਨ 'ਚ ਉਹ ਜਿਹੜਾ ਗਰੂਰ ਹੁੰਦਾ, ਮੈਂ ਤਾਂ ਇਹ ਸਮਝੀ ਬੈਠਾ ਵੀ ਮੈਂ ਬਸ ਇਹ ਤਾਂ ਕਹਿਣਗੇ ਆ ਵੀ ਦੇ ਦੇ, ਆ ਵੀ ਦੇ ਦੇ, ਮੈਂ ਕਹੂੰਗਾ ਇੱਕ ਦੋ ਦੇਣੇ ਆ ਬਸ।
ਦੁਨੀਆ ਨੇ ਸੋਚੀ
ਉਦੋਂ ਨਾ ਇੱਕ ਆਪਣੇ ਅੰਦਰ ਬਸ ਪ੍ਰਣ ਜਿਹਾ ਕਰ ਲਿਆ ਕਿ ਅੱਜ ਤੋਂ ਬਾਅਦ ਮੈਂ ਕਿਸੇ ਕਲਾਕਾਰ ਕੋਲ ਨਹੀਂ ਜਾਣਾ।
ਵੇਖੋ ਕੀ ਕਰ ਗਿਆ ਮਾਹੀ।
ਲੱਗਦਾ ਵੀ ਜਿਹੜੀ ਸਾਡੀ ਇੰਡਸਟਰੀ ਆ, ਇਹਦੇ ਵਿੱਚ ਗੀਤਕਾਰ ਨੂੰ ਨਾ ਜਿਵੇਂ ਉਹਦਾ ਬਣਦਾ ਜੋ ਕ੍ਰੈਡਿਟ ਹੈਗਾ ਉਹ ਮਿਲਣਾ ਚਾਹੀਦਾ, ਜਿੰਨਾ ਮਿਲਣਾ ਚਾਹੀਦਾ ਉਨਾ ਮਿਲਦਾ ਨਹੀਂ।
ਹੂੰ ਹੂੰ
ਤੋ ਉਸ ਕਰਕੇ ਵੀ ਸੋਚੀਦਾ ਵੀ ਯਾਰ ਕਾਹਦੇ ਵਾਸਤੇ। ਇੱਕ ਸ਼ਾਇਰਾਨਾ ਅਣਖ ਹੁੰਦੀ ਹੈ ਜਿਹੜੀ ਕਿ ਹਰ ਸ਼ਾਇਰ ਦੇ ਵਿੱਚ ਹੁੰਦੀ ਹੈ, ਹੋਣੀ ਵੀ ਚਾਹੀਦੀ ਹੈ, ਉਹਨੂੰ ਆਪਦੀ ਲਿਖਤ 'ਤੇ ਇੱਕ ਗਰੂਰ ਹੁੰਦਾ।
ਹੂੰ ਹੂੰ
ਤੇ ਜਦੋਂ ਫਿਰ ਉਹ ਕਲਾਕਾਰ ਦੇ ਪਿੱਛੇ ਪਿੱਛੇ ਫਿਰਨਾ ਪੈਂਦਾ ਤੇ ਉਹ ਸ਼ਾਇਦ ਉਸ ਅਣਖ ਨੂੰ ਗਵਾਰਾ ਨਹੀਂ ਹੁੰਦਾ। ਤਾਂ ਕੁਦਰਤੀ ਮੇਰੇ ਸੁਭਾਅ 'ਚ ਇਹ ਚੀਜ਼ ਸ਼ੁਰੂ ਤੋਂ ਹੀ ਸੀਗੀ ਵੀ ਮੈਂ ਕਿਸੇ ਕਲਾਕਾਰ ਕੋਲ ਨਹੀਂ ਜਾਣਾ ਆਪਦਾ ਗੀਤ ਲੈ ਕੇ, ਜਿਹਨੂੰ ਜ਼ਰੂਰਤ ਹੋਊਗੀ ਉਹ ਲੈ ਲਊ ਆ ਕੇ।
ਹੂੰ ਜੀ। ਹੂੰ ਨਹੀਂ, ਵਜ੍ਹਾ ਕੀ ਆ ਵੀ ਹਰ ਹਰ ਰਾਈਟਰ ਆਪਦੇ ਆਪ 'ਚ ਬਹੁਤ ਸੋਹਣਾ ਲਿਖਦਾ, ਆਪਦੇ ਸੋਚ ਦੇ ਹਿਸਾਬ ਨਾਲ ਲਿਖਦਾ, ਪਰ ਉਹਨੂੰ ਕਿਉਂ ਕਲਾਕਾਰ ਕੋਲੇ ਜਾਣਾ ਪੈਂਦਾ?
ਉਹਦਾ ਕਾਰਨ ਹੈ ਜਿਵੇਂ ਉਹ ਇਕਨੋਮਿਕਸ ਦਾ ਇੱਕ ਬੜਾ ਸਿੰਪਲ ਜਿਹਾ ਹੁੰਦਾ ਡਿਮਾਂਡ ਐਂਡ ਸਪਲਾਈ the principal, ਕਿ ਜਦੋਂ ਕਿਸੇ ਚੀਜ਼ ਦੀ ਮੰਗ ਵੱਧ ਜਾਂਦੀ ਹੈ ਤੇ ਉਹਦੀ ਸਪਲਾਈ ਆਪ ਮੁਹਾਰੇ ਘਟ ਜਾਂਦੀ ਹੈ ਤਾਂ ਉਹਦਾ ਮੁੱਲ ਵੱਧ ਜਾਂਦਾ।
ਜੀ। ਹੂੰ ਜੀ। ਹੂੰ
ਜਦੋਂ ਕਿਸੇ ਚੀਜ਼ ਦੀ ਮੰਗ ਘੱਟ ਹੋਵੇ ਪਰ ਸਪਲਾਈ ਉਦੋਂ ਵੱਧ ਹੋ ਜੇ ਤਾਂ ਉਹਦਾ ਰੇਟ ਘੱਟ ਜਾਂਦਾ ਚੀਜ਼ ਦਾ।
ਹੂੰ ਹੂੰ
ਤੋ ਇਹ ਇੱਕ ਬੜਾ ਵੱਡਾ ਕਾਰਨ ਇਹ ਹੈ ਕਿ ਗੀਤਕਾਰਾਂ ਦੀ ਗਿਣਤੀ ਦਾ ਜ਼ਿਆਦਾ ਹੋਣਾ, ਤੇ ਉਹ ਇੱਕ ਵੱਡਾ ਵੱਡਾ ਕਾਰਨ ਇਹ ਹੈ ਕਿ ਗਾਇਕ ਨੂੰ ਇਹ ਲੱਗਦਾ ਵੀ ਜੇ ਇਹ ਨਹੀਂ ਤੇ ਕੋਈ ਹੋਰ ਸਹੀ।
ਹੂੰ ਕਲਾਕਾਰ ਕੋਲੇ ਆਪਸ਼ਨਾਂ ਵੱਧ ਜਾਂਦੀਆਂ।
ਕਲਾਕਾਰ ਕੋਲੇ ਆਪਸ਼ਨ ਆ, ਗਾਇਕ ਕੋਲੇ ਇੱਕ ਆਪਸ਼ਨਾਂ ਜ਼ਿਆਦਾ ਹੁੰਦੀਆਂ ਨੇ, ਗੀਤਕਾਰਾਂ ਦੀ ਗਿਣਤੀ ਹੈ ਵੀ ਜ਼ਿਆਦਾ।
ਹੂੰ
ਤੇ ਕੁਛ ਮਤਲਬ ਪਰ ਹਾਂ ਇਹ ਵੀ ਠੀਕ ਆ ਵੀ ਕੁਆਂਟਿਟੀ ਪੱਖੋਂ ਆਪਾਂ ਬਾਤ ਕਹਿ ਸਕਦੇ ਹਾਂ, ਕੁਆਲਿਟੀ ਜਿਹੜੀ ਹੈ ਨਾ ਉਹ ਸਮੇਂ ਨਾਲ ਆਉਂਦੀ ਹੈ।
ਹੂੰ ਤੁਸੀਂ ਕਦੇ ਅਪਰੋਚ ਕੀਤੀ ਕਿਸੇ ਕਲਾਕਾਰ ਤੱਕ ਜਦੋਂ ਤੁਸੀਂ ਆਪ ਨਹੀਂ ਸੀ ਗਾਉਂਦੇ, ਉਦੋਂ ਲੱਗਿਆ ਹੋਵੇ ਵੀ ਮੈਂ ਇਹਦੇ ਕੋਲੇ ਵੀ ਜਾਂਦਾ ਰਿਹਾ, ਇਹਦੇ ਕੋਲੇ ਵੀ ਜਾਂਦਾ ਰਿਹਾ?
ਹਾਂ, ਮੈਂ ਨਾ ਬਚਪਨ ਦੇ ਵਿੱਚ ਜਦੋਂ, ਅੱਛਾ ਇੱਕ ਹੋਰ ਵੀ ਹੁੰਦਾ, ਜਦੋਂ ਗੀਤਕਾਰ ਨਵਾਂ ਨਵਾਂ ਲਿਖਣਾ ਸ਼ੁਰੂ ਕਰਦਾ ਉਦੋਂ ਉਹਦਾ ਕੌਨਫੀਡੈਂਸ ਲੈਵਲ ਬਹੁਤ ਹਾਈ ਹੁੰਦਾ, ਉਦੋਂ ਇਹ ਲੱਗਦਾ ਹੁੰਦਾ ਵੀ ਮੈਂ ਤਾਂ ਸਿਰਾ ਲਾਤਾ।
ਹੂੰ ਬਿਲਕੁਲ। ਹੂੰ
ਤੇ ਮੈਂ ਅੱਠਵੀਂ ਜਾਂ ਨੌਵੀਂ ਕਲਾਸ 'ਚ ਸੀਗਾ ਸਕੂਲ ਟਾਈਮ ਹੀ, ਜਦੋਂ ਮੈਂ ਲਿਖਣ ਲੱਗ ਗਿਆ ਸੀਗਾ, ਗੱਲ ਗੀਤ ਜੋੜਨ ਲੱਗ ਗਿਆ ਤੇ ਲਿਖ ਲਿਖ ਕੇ ਕਾਪੀਆਂ ਭਰਤੀਆਂ।
ਜੀ।
ਜਦੋਂ ਕਾਪੀਆਂ ਦੋ ਭਰ ਗਈਆਂ, ਲੱਗਿਆ ਵੀ ਉਹ ਵੀ ਆਪਾਂ ਤਾਂ ਸਿਰਾ ਲਿਖਾਰੀ ਬਣ ਗਏ। ਤੇ ਉਦੋਂ ਇਸੇ ਤਰ੍ਹਾਂ ਮੈਂ ਨਾ ਇੱਕ ਕਲਾਕਾਰ ਕੋਲੇ ਗਿਆ, ਉਹਨਾਂ ਦਾ ਸਾਡੇ ਕਿਸੇ ਰਿਸ਼ਤੇਦਾਰੀ 'ਚ ਵਿਆਹ ਦਾ ਪ੍ਰੋਗਰਾਮ ਸੀਗਾ ਤੇ ਉਹ ਜਦੋਂ ਪਿੱਛੇ ਗ੍ਰੀਨ ਰੂਮ 'ਚ ਅਜੇ ਤਿਆਰ ਵਗੈਰਾ ਹੋ ਰਹੇ ਸੀਗੇ ਤਾਂ ਮੇਰੇ ਕਜ਼ਨ ਮੈਨੂੰ ਉਹਨਾਂ ਕੋਲੇ ਲੈ ਗਏ ਵੀ ਇਹ ਮੁੰਡਾ ਸਾਡਾ ਲਿਖਦਾ ਜੀ ਤੇ ਇਹ ਤੇ ਤੁਸੀਂ, ਤਾਂ ਮੈਂ ਆਪਦੇ ਮਨ 'ਚ ਉਹ ਜਿਹੜਾ ਗਰੂਰ ਹੁੰਦਾ, ਮੈਂ ਤਾਂ ਇਹ ਸਮਝੀ ਬੈਠਾ ਵੀ ਵੀ ਮੈਂ ਬਸ ਇਹ ਤਾਂ ਕਹਿਣਗੇ ਆ ਵੀ ਦੇ ਦੇ, ਆ ਵੀ ਦੇ ਦੇ, ਮੈਂ ਕਹੂੰਗਾ ਇੱਕ ਦੋ ਦੇਣੇ ਆ ਬਸ।
ਜੀ। ਲਿਖਦਾ।
ਤੇ ਉਹ ਜੀ ਉਹਨਾਂ ਨੇ ਮੇਰੀ ਕਾਪੀ ਚੱਕੀ, ਇੰਜ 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 ਵਰ ਕੇ ਵੀ ਕਿਉਂਕਿ ਅਹ, ਤੇ ਉਹ ਕਹਿੰਦੇ ਕਾਪੀ ਫੜਾ ਕੇ ਕਹਿੰਦੇ ਕਾਕਾ ਹੋਰ ਮਿਹਨਤ ਕਰ।
ਹਾਂ, ਵਰਕੇ ਫਰੋਲ ਤੇ। ਹੂੰ।
ਇਹ ਚੀਜ਼ ਮੇਰੇ ਮਨ ਨੂੰ ਸੱਟ ਵੱਜੀ, ਉਹ ਜਿਹੜਾ ਗਰੂਰ ਸੀਗਾ ਉਹ ਟੁੱਟ ਗਿਆ ਕਿ ਮੈਂ ਤਾਂ ਐ ਸਮਝੀ ਬੈਠਾ ਸੀ ਵੀ ਇਹ ਤਾਂ ਕਹਿਣਗੇ ਆ ਵੀ ਦੇ ਦੇ, ਆ ਵੀ ਦੇ ਦੇ, ਇਹਨਾਂ ਨੇ ਤਾਂ ਵਾਪਸ ਮੋੜਤੀ ਔਰ ਇਹ ਕਹਤਾ ਵੀ ਹੋਰ ਮਿਹਨਤ ਕਰ।
ਹੂੰ।
ਤੇ ਉਦੋਂ ਨਾ ਇੱਕ ਆਪਣੇ ਅੰਦਰ ਬਸ ਪ੍ਰਣ ਜਿਹਾ ਕਰ ਲਿਆ ਵੀ ਅੱਜ ਤੋਂ ਬਾਅਦ ਮੈਂ ਕਿਸੇ ਕਲਾਕਾਰ ਕੋਲ ਨਹੀਂ ਜਾਣਾ। ਹਾਲਾਂਕਿ ਅੱਜ ਜੇ ਤੁਸੀਂ ਮੈਨੂੰ ਪੁੱਛੋ ਵੀ ਉਹ ਕਾਪੀ ਕਿੱਥੇ ਆ, ਮੈਨੂੰ ਆਪ ਨੂੰ ਵੀ ਨਹੀਂ ਪਤਾ, ਕਿਉਂਕਿ ਹੁਣ ਮੈਨੂੰ ਵੀ ਪਤਾ ਵੀ ਉਹ ਬਿਲਕੁਲ ਜਿਵੇਂ ਬੱਚਿਆਂ ਨੇ ਨਾ ਉਸ ਤਰ੍ਹਾਂ ਦਾ ਸਿਸਟਮ ਹੈਗਾ।
ਹਾਂ, ਲੇਖਣੀ ਦਾ ਫਰਕ ਹੁੰਦਾ।
ਸਮੇਂ ਨਾਲ ਜਦੋਂ ਮੈਚਿਓਰਿਟੀ ਆ ਜਾਂਦੀ ਹੈ ਉਦੋਂ ਤੁਹਾਨੂੰ ਗੱਲਾਂ ਕਲੀਅਰ ਹੋ ਜਾਂਦੀਆਂ।
ਹੂੰ।
ਤੋ ਅੱਜ ਹੁਣ ਇਹ ਹੁੰਦਾ ਵੀ ਜਦੋਂ ਮੇਰੇ ਕੋਲੇ ਨਵਾਂ ਗੀਤਕਾਰ ਕੋਈ ਆਉਂਦਾ ਤਾਂ ਮੈਨੂੰ ਆਪਣਾ ਉਹ ਸੀਨ ਯਾਦ ਆ ਜਾਂਦਾ ਤੇ ਮੈਂ ਪੂਰੀ ਕੋਸ਼ਿਸ਼ ਕਰਦਾ ਹੁੰਦਾ ਕਿ ਇਹਨੂੰ ਮੈਂ ਕਿਸੇ ਤਰੀਕੇ ਮੋਟੀਵੇਟ ਕਰਾਂ, ਇਹਨੂੰ ਹਾਂ ਇਹਨੂੰ ਇਸ਼ਾਰੇ ਨਾਲ ਸਮਝਾਵਾਂ ਕਿ ਬੇਟਾ ਵੀ ਅਜੇ ਨਹੀਂ, ਅਜੇ ਜਿਹੜੀ ਪਕਿਆਈ ਚਾਹੀਦੀ ਆ ਉਹ ਉਹ ਥੋੜਾ ਸਮਾਂ ਪਾ ਕੇ ਆਉਂਦੀ ਹੈ।
ਨਿਰਾਸ਼ ਨਾ ਹੋ ਜਾ। ਹੂੰ। ਹੂੰ। ਹੂੰ।